ਇਹਨਾਂ ਚੀਜ਼ਾਂ ਆਏ ਮੈਗੇਜਿੰਗ ਦੀਆਂ ਚੀਜ਼ਾਂ ਆ ਦੇਣੇ ਨੇ ਜਿਹਨਾਂ ਵਿਸ਼ਾ ਸਮਾਨ ਹੋਣ ਦੇ ਸੰਗੇ ਵੀ ਦਾ ਘਰੌੜਾ ਨਹੀਂ ਚੰਗਾ ਅੱਗੇ ਭਾਜੇ ਕਿ ਮਾਨਯੋਗ ਐਸਐਸਪੀ ਸ਼੍ਰੀ ਮੁਕਸਰ ਸਾਹਿਬ ਆਗਿਆ ਰਤਮੀਨਾ ਜੀ ਆਈਪੀਐਸ ਤੇ ਦਿਸ਼ਾ ਨਿਰਦੇਸ਼ ਏ ਅਸੀਂ ਨਸ਼ੇ ਦੇ ਵਿਰੁੱਧ ਕਾਰਵਾਈ ਕਰਦੇ ਹੋਏ ਇੱਕ ਪਿੱਖ ਪਾਸੇ ਤਾਂ ਅਸੀਂ ਨਸ਼ਾ ਵੇਚਣ ਵਾਲਿਆਂ ਨੂੰ ਫੜ ਰਹੇ ਆ ਤੇ ਦੂਸਰੇ ਪਾਸੇ ਜਿਹੜੇ ਕੀ ਵਿਚਾਰੇ ਲਾਚਾਰ ਹੋ ਕੇ ਇਸ ਮਸ਼ੇਦੀ ਦਲਦਲ ਵਿੱਚ ਫਸੇ ਹੋਏ ਆ ਉਹਨਾਂ ਦਾ ਇਲਾਜ ਕਰਨ ਤੇ ਰੀਹੈਬਿਲਿਟੇਸ਼ਨ ਕਰਨ ਦਾ ਪ੍ਰੋਗਰਾਮ ਚ ਕੋਸ਼ਿਸ਼ ਕਰ ਰਹੇ ਆ ਅੱਜ ਸ਼੍ਰੀ ਮੁਖਸਰ ਸਾਹਿਬ ਸਦਰ ਠਾਣੇ ਦੇ ਏਰੀਆ ਚ ਸਾਨੂੰ ਪਤਾ ਲੱਗਿਆ ਲੜਕੀ ਨੂੰ ਜੰਜੀਰਾਾਂ ਚ ਜਕੜ ਕੇ ਘਰਦਿਆਂ ਨੇ ਪ੍ਰਸ਼ਾ ਕਰਨ ਤੋਂ ਵਰਜਿਤ ਕਰਨ ਦੀ ਨੀਅਤ ਨਾਲ ਬੰਦ ਕਰਕੇ ਰੱਖਿਆ ਹੋਇਆ ਸੀ ਜੋ ਕਿ ਅੱਜ ਜਿਸੀ ਉਹਨੂੰ ਘਰੋਂ ਲੈ ਕੇ ਤੇ ਸੀਐਮਓ ਸਾਹਿਬ ਨਾਲ ਗੱਲ ਹੋਈ ਆ ਉਹਦਾ ਇਲਾਜ ਪਹਿਲਾਂ ਰੀਡਿਕਸ਼ਨ ਕਰਾਵਾਂਗੇ ਫਿਰ ਉਹਦਾ ਰੀਹੈਬਿਲੀਟੇਸ਼ਨ ਪ੍ਰੋਗਰਾਮ ਇਨੀਸ਼ੀਏਟ ਕਰਾਵਾਂਗੇ ਜੀ ਸਰ 3 ਸਾਲ ਤੋਂ ਲੜਕੀ ਨੂੰ ਬੰਦੀ ਬਣਾਇਆ ਕੀਤਾ ਇਹ तकरीबन ਸਾਲ ਡੇਢ ਸਾਲ ਤੋਂ ਇਹ ਨਸ਼ੇ ਦੀ ਆਦੀ ਹੈ ਤੇ ਹੀਰੋਇਨ ਦਾ ਨਸ਼ਾ ਕਰਦੀ ਹੈ ਤੇ ਇਹਨੂੰ ਇਹਦੀ ਮਾਤਾ ਤੇ ਇਹਦੇ ਘਰ ਵਾਲਿਆਂ ਨੇ ਜਿੰਦੀਆਂ ਲਾ ਕੇ ਘਰੇ ਬੰਦ ਕੀਤਾ ਹੋਇਆ ਸੀ ਸਰ ਲੋਕਾਂ ਕੀ ਉਹਦੀ ਕਰਨ ਲੋਕਾਂ ਨੂੰ ਇਹੀ ਅਪੀਲ ਹੈ ਕਿ ਸਾਨੂੰ ਵੱਧ ਤੋਂ ਵੱਧ ਸਹਿਯੋਗ ਦੇਣ ਕੋਈ ਐਸ ਜਿਆ ਨਸ਼ੇ ਨਸ਼ੇ ਦਾ ਆਦੀ ਕਰਨ ਵਾਲਾ ਲਾਚਾਰ ਹੈਗਾ ਤਾਂ ਸਾਨੂੰ ਸੰਪਰਕ ਕਰਨ ਅਸੀਂ ਉਹਦਾ ਪ੍ਰੋਪਰ ਡੀਡਿਕਸ਼ਨ ਅਤੇ ਰੀਹੈਬਿਲਿਟੇਸ਼ਨ ਪ੍ਰੋਗਰਾਮ ਚਲਾਵਾਂਗੇ ਤੇ ਵੱਧ ਤੋਂ ਵੱਧ ਸਹਿਯੋਗ ਦੇਣ ਸਾਡਾ ਇਸ ਵਹਿਮ ਚ ਤੇ ਪਬਲਿਕ ਨੂੰ ਇਹੀ ਡਿਮਾਂਡ ਹੈ ਕਿ ਕੋਈ ਵੇਚਣ ਵਾਲਾ ਜਾਂ ਕੋਈ ਨਸ਼ਾ ਜਿਹੜਾ ਕੋਈ ਛੱਡਣਾ ਚਾਹੁੰਦਾ ਹੈ ਉਹਦੇ ਬਾਰੇ ਸੰਗ ਵੱਧ ਚੜ ਕੇ ਇਨਫੋਰਮੇਸ਼ਨ ਦੇਣ ਤੇ ਅਸੀਂ ਉਹਨਾਂ ਦੀ ਆਈਡੈਂਟੀ ਗੁਪਤ ਰੱਖਾਂਗੇ ਮੰਮੀ ਚਪਲਾ ਕਿਤੇ ਕਪਲਾ ਦੇ ਹੋਇਆ ਕਿਉਂ ਕਿ ਉਹ ਖਾਲੀ ਕਿੰਨੀ ਤੂੰ ਖਾਲੀ ਕੋਈ ਨਹੀਂ ਹਾਂ ਠੀਕ ਹੈ ਬਾਦੇ ਬਾਦੇ ਅੱਗੇ ਨਾਲ ਕੰਮ ਜੋ ਵੀ ਲੱਗੇ ਜੀ ਠੀਕ ਹੈ ਆਹ ਕਹਿੰਦੇ ਮੇਰੇ ਕੋਲ ਕਿੰਨੀ ਫੀਲ ਵੀ ਦਾ ਰਿਹਾ ਇਸ